ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ। ਇਹ ਜਾਣਕਾਰੀ ਤੁਹਾਡੇ ਅਤੇ ਤੁਹਾਡੇ ਬੱਚਿਆਂ ਲਈ ਬਹੁਤ ਹੀ ਪ੍ਰੇਰਨਾ ਸਰੋਤ ਹੈ। ਇਹ ਹੈ ਵੈਭਵ ਸੂਰਿਆਵੰਸ਼ੀ ਦੇ ਸੰਘਰਸ਼ ਦੀ ਕਹਾਣੀ, ਜਿਸ ਨੇ ਛੋਟੀ ਉਮਰ ਵਿੱਚ ਹੀ ਆਪਣਾ ਬਹੁਤ ਵੱਡਾ ਨਾਮ ਬਣਾ ਲਿਆ ਹੈ। ਇਹ ਗੱਲ ਸੱਚ ਸਾਬਤ ਹੋਈ ਕਿ ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡੇ। ਉਸ ਨੂੰ ਕ੍ਰਿਕਟ ਦਾ ਸੁਪਰਸਟਾਰ ਵੀ ਕਿਹਾ ਜਾਣ ਲੱਗ ਗਿਆ ਹੈ। ਅਸੀਂ ਜਾਣਦੇ ਹਾਂ ਕਿ ਇਸ ਦਾ ਸੰਘਰਸ਼ ਛੋਟੀ ਉਮਰ ਵਿੱਚ ਹੀ ਬਹੁਤ ਵੱਡਾ ਹੈ। 28 ਅਪ੍ਰੈਲ ਨੂੰ ਹੋਏ ਮੈਚ ਵਿੱਚ ਇਸ ਨੇ 35 ਬਾਲਾਂ ਵਿੱਚ ਸੈਂਕੜਾ ਜੜ ਕੇ ਸਾਰਿਆਂ ਨੂੰ ਮੂੰਹ ਵਿੱਚ ਉਂਗਲਾਂ ਪਾ ਕੇ ਸੋਚਣ ਲਈ ਹੈਰਾਨ ਕਰ ਦਿੱਤਾ। ਵੈਭਵ ਰਾਜਸਥਾਨ ਦੀ ਟੀਮ ਵਿੱਚ ਖੇਡਿਆ ਤੇ ਆਪਣੀ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ। ਸਚਿਨ ਤੇਂਦੁਲਕਰ ਨੇ ਵੀ 16 ਸਾਲ ਦੀ ਉਮਰ ਵਿੱਚ ਆਪਣਾ ਡੈਬਿਊ ਦਿੱਤਾ ਸੀ ਤੇ ਇਸ ਨੇ 14 ਸਾਲ ਦੀ ਉਮਰ ਵਿੱਚ ਹੀ ਉਹ ਕਰ ਵਿਖਾਇਆ। ਵੈਭਵ ਨੇ ਆਪਣੀ ਟੀਮ ਦੇ ਖਿਡਾਰੀਆਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਭਈਆ, ਐਸਾ ਵੀ ਹੋਤਾ ਹੈ ਕਿ ਪਹਿਲੀ ਬਾਲ ਤੇ ਸਿਕਸ ਲਗਾ ਦਿੱਤਾ ਜਾਵੇ। ਵੈਭਵ ਦਾ ਜਨਮ 27 ਮਾਰਚ 2011 ਨੂੰ ਹੋਇਆ ਸੀ। ਵੈਭਵ ਦੇ ਪਿਤਾ ਕਿਸਾਨੀ ਕਰਦੇ ਸੀ ਤੇ ਉਹਨਾਂ ਦਾ ਸੁਪਨਾ ਸੀ ਕਿ ਉਹਨਾਂ ਦਾ ਬੱਚਾ ਕ੍ਰਿਕਟ ਦਾ ਸੁਪਰਸਟਾਰ ਬਣੇ। ਉਹਦੇ ਪਿਤਾ ਜੀ ਦੱਸਦੇ ਨੇ ਕਿ ਵੈਭਵ 8ਵੀਂ ਕਲਾਸ ਦਾ ਸਟੂਡੈਂਟ ਹੈ ਤੇ ਉਹ ਸਵੇਰੇ ਉੱਠ ਕੇ ਟਿਊਸ਼ਨ ਪੜ੍ਹਨ ਜਾਂਦਾ ਸੀ, ਪਰ ਉਸਦਾ ਜ਼ਿਆਦਾ ਫੋਕਸ ਕ੍ਰਿਕਟ 'ਤੇ ਹੁੰਦਾ ਸੀ। ਪਰ ਕ੍ਰਿਕਟ ਅਤੇ ਪੜ੍ਹਾਈ ਦੋਨਾਂ ਚੀਜ਼ਾਂ ਨੂੰ ਬਰਾਬਰ ਰੱਖਣਾ ਥੋੜ੍ਹਾ ਮੁਸ਼ਕਲ ਤਾਂ ਜ਼ਰੂਰ ਸੀ, ਪਰ ਆਪਾਂ ਆਪਣੇ ਬੱਚੇ ਨੂੰ ਇੰਨਾ ਮਜਬੂਰ ਨਹੀਂ ਕਰਦੇ ਕਿ ਤੂੰ ਪੜ੍ਹਾਈ ਵਿੱਚ ਵੀ 95% ਲੈ ਕੇ ਆ ਤੇ ਖੇਡਾਂ ਵਿੱਚ ਵੀ। ਜਿਸ ਪਾਸੇ ਬੱਚੇ ਦਾ ਧਿਆਨ ਹੋਵੇਗਾ, ਸਾਨੂੰ ਬੱਚੇ ਨੂੰ ਉਸ ਪਾਸੇ ਵੱਲੇ ਲਾਉਣਾ ਚਾਹੀਦਾ ਹੈ ਤੇ ਆਪਣੇ ਬੱਚੇ 'ਤੇ ਜ਼ਿਆਦਾ ਦਬਾਅ ਨਹੀਂ ਪਾਉਣਾ ਚਾਹੀਦਾ। 13 ਸਾਲ 8 ਮਹੀਨਿਆਂ ਦੀ ਉਮਰ ਵਿੱਚ ਹੀ ਉਹ ਇੰਡੀਅਨ ਪ੍ਰੀਮੀਅਰ ਲੀਗ ਖੇਡਣ ਲਈ ਤਿਆਰ ਸੀ। ਉਹ IPL ਵਿੱਚ ਵਿਕਣ ਵਾਲਿਆਂ ਵਿੱਚ ਸਾਰਿਆਂ ਤੋਂ ਛੋਟੀ ਉਮਰ ਦਾ ਖਿਡਾਰੀ ਸੀ ਤੇ ਰਾਜਸਥਾਨ ਦੀ ਟੀਮ ਨੇ ਉਸ ਨੂੰ 1 ਕਰੋੜ 10 ਲੱਖ ਰੁਪਏ ਵਿੱਚ ਖਰੀਦਿਆ ਅਤੇ ਉਸ ਨੇ ਆਪਣੀ ਟੀਮ ਲਈ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਉਸ ਦੇ ਪਿਤਾ ਜੀ ਨੂੰ ਵੀ ਆਪਣੀ ਉਮਰ ਵਿੱਚ ਕ੍ਰਿਕਟ ਖੇਡਣ ਦਾ ਬਹੁਤ ਸ਼ੌਂਕ ਸੀ, ਪਰ ਉਹਨਾਂ ਦਾ ਇਹ ਸੁਪਨਾ ਪੂਰਾ ਨਹੀਂ ਹੋਇਆ ਤੇ ਉਹਨਾਂ ਨੇ ਆਪਣੇ ਸੁਪਨੇ ਨੂੰ ਆਪਣੇ ਬੱਚੇ ਵਿੱਚ ਦੀ ਦੇਖਿਆ ਤੇ ਉਹਨਾਂ ਨੇ ਆਪਣੇ ਬੱਚੇ ਨੂੰ ਕ੍ਰਿਕਟ ਵਿੱਚ ਪ੍ਰਫੁੱਲਤ ਕਰਨ ਲਈ ਆਪਣੀ ਪੂਰੀ ਵਾਹ ਲਾ ਦਿੱਤੀ। ਉਸਦੇ ਪਿਤਾ ਜੀ ਨੇ ਆਪਣਾ ਸ਼ੌਂਕ ਛੱਡ ਕੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਵੱਲ ਆਪਣਾ ਧਿਆਨ ਦਿੱਤਾ ਤੇ ਉਹਨਾਂ ਦਾ ਇਹ ਸੁਪਨਾ ਪੂਰਾ ਨਾ ਹੋਇਆ। 5 ਸਾਲ ਦੀ ਉਮਰ ਵਿੱਚ ਹੀ ਵੈਭਵ ਨੂੰ ਕ੍ਰਿਕਟ ਦਾ ਪੂਰਾ ਸ਼ੌਂਕ ਸੀ ਤੇ ਉਸ ਦੇ ਪਿਤਾ ਜੀ ਨੇ ਉਸ ਨੂੰ ਘਰ ਵਿੱਚ ਹੀ ਖਿਡਾਉਣਾ ਸ਼ੁਰੂ ਕੀਤਾ। ਵੈਭਵ ਦਾ ਪਿੰਡ ਮੋਤੀਪੁਰ ਸੀ, ਜੋ ਕਿ ਬਿਹਾਰ ਵਿੱਚ ਸੀ, ਤੇ ਜਿੱਥੇ ਦੀ ਕੋਚਿੰਗ ਹੁੰਦੀ ਸੀ ਉਹ ਸਮਸਤੀਪੁਰ ਸੀ, ਜੋ ਕਿ ਉਸਦੇ ਪਿੰਡ ਤੋਂ ਕਾਫੀ ਦੂਰ ਸੀ। ਇਸ ਦੇ ਪਿਤਾ ਜੀ ਰੋਜ਼ ਇਸ ਨੂੰ ਲੈ ਕੇ ਆਉਂਦੇ ਤੇ ਫਿਰ ਇਸ ਨੂੰ ਵਾਪਸ ਲੈ ਕੇ ਜਾਂਦੇ। 8 ਸਾਲ ਦੀ ਉਮਰ ਵਿੱਚ ਇਸ ਨੇ ਆਪਣੀ ਪਹਿਲੀ ਪਰਫਾਰਮੈਂਸ ਦਿੱਤੀ, ਜੋ ਕਿ ਬਹੁਤ ਹੀ ਵਧੀਆ ਸਾਬਤ ਹੋਈ। ਵੈਭਵ ਨੂੰ ਕ੍ਰਿਕਟ ਦੇ ਮੈਦਾਨ ਵਿੱਚ ਲਿਆਉਣ ਵਾਲਾ ਉਸਦਾ ਪਿਤਾ ਹੀ ਸੀ। ਉਸਦੇ ਪਿਤਾ ਨੇ ਸੋਚਿਆ ਕਿ ਮੇਰਾ ਸੁਪਨਾ ਤਾਂ ਨਹੀਂ ਪੂਰਾ ਹੋਇਆ, ਪਰ ਮੈਂ ਆਪਣੇ ਬੱਚੇ ਦਾ ਸੁਪਨਾ ਇੱਕ ਦਿਨ ਜ਼ਰੂਰ ਪੂਰਾ ਕਰਾਂਗਾ। ਫਿਰ ਦੋਨਾਂ ਦੀ ਮਿਹਨਤ ਰੰਗ ਲਿਆਈ।
ਉਹ ਸਾਰਾ ਦਿਨ ਆਪਣੀ ਪ੍ਰੈਕਟਿਸ ਵਿੱਚ ਲੱਗਿਆ ਰਹਿੰਦਾ ਤੇ ਰੋਜ਼ 600 ਬਾਲਾਂ ਖੇਡਦਾ। ਜੋ ਉਸ ਨੂੰ ਬਾਲਾਂ ਕਰਾਉਂਦੇ, ਉਹ ਉਹਨਾਂ ਲਈ ਰੋਜ਼ ਘਰੋਂ ਖਾਣਾ ਲੈ ਕੇ ਆਉਂਦਾ। ਤੇ ਵੈਭਵ ਦੀ ਕ੍ਰਿਕਟ ਟ੍ਰੇਨਿੰਗ ਵਾਸਤੇ ਉਸਦੇ ਪਿਤਾ ਜੀ ਕੋਲ ਇੰਨੇ ਪੈਸੇ ਵੀ ਨਹੀਂ ਸੀ ਕਿ ਉਸਦਾ ਖਰਚਾ ਚੱਕ ਸਕੇ। ਇਸ ਲਈ ਉਹਨਾਂ ਨੂੰ ਆਪਣੀ ਜੱਦੀ ਜ਼ਮੀਨ ਵੀ ਵੇਚਣੀ ਪਈ। ਉਸਨੇ ਬਹੁਤ ਸਾਰੇ ਟੂਰਨਾਮੈਂਟ ਵਿੱਚ ਹਿੱਸਾ ਲਿਆ ਤੇ ਬਹੁਤ ਸਾਰੇ ਮੈਚ ਖੇਡੇ। ਇੱਥੇ ਵੀ 12.5 ਸਾਲ ਦੀ ਉਮਰ ਵਿੱਚ ਉਸਨੇ ਰਣਜੀ ਟਰਾਫੀ ਖੇਡੀ ਅਤੇ ਛੋਟੀ ਉਮਰ ਵਿੱਚ ਹੀ ਕ੍ਰਿਕਟ ਵਿੱਚ ਕਮਾਲ ਕਰਕੇ ਵਿਖਾ ਦਿੱਤਾ। ਉਹ ਆਪਣੇ ਘਰ ਦੇ ਬਾਹਰ ਹੀ ਨੈੱਟ ਲਾ ਕੇ ਖੇਡਦਾ ਅਤੇ ਆਪਣੀ ਪ੍ਰੈਕਟਿਸ ਕਰਦਾ ਰਹਿੰਦਾ। ਵੈਭਵ ਸਹਿਵਾਗ ਸਚਿਨ ਤੇਂਦੁਲਕਰ ਅਤੇ ਯੁਵਰਾਜ ਦਾ ਬਹੁਤ ਵੱਡਾ ਫੈਨ ਹੈ ਤੇ ਇਹ ਸਾਡੀ ਇੰਡੀਆ ਟੀਮ ਦਾ ਆਉਣ ਵਾਲਾ ਭਵਿੱਖ ਹੈ। ਉਸਨੇ ਛੋਟੀ ਉਮਰ ਵਿੱਚ ਹੀ ਆਪਣੇ ਨਾਂ ਵੱਡੇ ਵੱਡੇ ਖਿਡਾਰੀਆਂ ਦੀ ਸੂਚੀ ਵਿੱਚ ਸ਼ਾਮਲ ਕਰ ਲਿਆ ਤੇ ਇਸਨੇ ਰਾਜਸਥਾਨ ਰਾਇਲ ਦੀ ਟੀਮ ਲਈ 11 ਛੱਕੇ ਅਤੇ 7 ਚੌਕੇ ਲਾਏ ਤੇ ਆਪਣਾ ਸੈਂਕੜਾ ਜੜਿਆ। ਇੰਡੀਆ ਟੀਮ ਵਿੱਚ ਸਭ ਤੋਂ ਘੱਟ ਬਾਲਾਂ ਵਿੱਚ ਸੈਂਕੜਾ ਜੜਨ ਵਾਲਾ ਖਿਡਾਰੀ ਬਣ ਗਿਆ ਹੈ ਵੈਭਵ। ਕੁਝ ਲੋਕ ਇਸ ਦੀ ਉਮਰ ਨੂੰ ਲੈ ਕੇ ਵੀ ਸਵਾਲ ਉਠਾਉਂਦੇ ਹਨ, ਪਰ ਇਸ ਤਰ੍ਹਾਂ ਕਰਨ ਨਾਲ ਇੱਕ ਖਿਡਾਰੀ ਦਾ ਹੌਸਲਾ ਟੁੱਟਦਾ ਹੈ। ਸਾਨੂੰ ਇਸ ਤਰ੍ਹਾਂ ਉਸਦੇ ਹੌਸਲੇ ਨੂੰ ਢਾਹ ਨਹੀਂ ਲਾਉਣੀ ਚਾਹੀਦੀ। ਇਸ ਦੀ ਉਦਾਹਰਨ ਸਾਨੂੰ ਆਪਣੇ ਬੱਚਿਆਂ ਨੂੰ ਦੇਣੀ ਚਾਹੀਦੀ ਹੈ ਕਿ ਸਾਡੇ ਬੱਚੇ ਵੀ ਇਸ ਨੂੰ ਦੇਖ ਕੇ ਕੁਝ ਸਿੱਖਣ ਅਤੇ ਅੱਗੇ ਕੁਝ ਨਵਾਂ ਕਰਨ ਦੀ ਚਾਹਤ ਰੱਖਣ। ਇਹ ਸੀ ਜੀ ਸੁਪਰਸਟਾਰ ਵੈਭਵ ਸੂਰਿਆਵੰਸ਼ੀ ਦੇ ਜੀਵਨ ਨਾਲ ਸੰਬੰਧਿਤ ਜਾਣਕਾਰੀ। ਜੇਕਰ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਤੁਸੀਂ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝੀ ਕਰਿਓ ਤਾਂ ਕਿ ਬੱਚੇ ਇਸ ਤੋਂ ਕੁਝ ਸਿੱਖਣ। ਤੇ ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡਾ ਇਹ ਜਾਣਕਾਰੀ ਸੁਣਨ ਲਈ ਬਹੁਤ ਬਹੁਤ ਧੰਨਵਾਦ।